ਮੈਡਮ ਜੀ, ਕੀ ਇਸ਼ੂ ਹੈ ਜਿਹੜੇ ਆ ਵੈਪਨ ਰਿਕਵਰ ਕੀਤੇ ਨੇ ਅੱਜ ਜੀ?
ਇਹ ਜੀ ਸਾਡਾ ਪ- ਪਿਛਲੇ ਦਿਨੀ, ਜਿਵੇਂ ਕਿ ਤੁਹਾਨੂੰ ਪਤਾ ਹੋਏਗਾ, ਐਫ ਆਈ ਆਰ ਨੰਬਰ ਚੁਤਾਲੀ ਜਿਹੜਾ ਛੱਬੀ ਫੈਬਰੂਰੀ ਨੂੰ ਸਦਰ ਥਾਣੇ ਖੰਨਾ ਵਿੱਚ ਅਸੀਂ ਲੌਂਚ ਕੀਤਾ ਸੀ, ਜਿਹਦੇ 'ਚ ਇੱਕ ਇੰਟਰਨੈਸ਼ਨਲ ਗੈਂਗ ਹੈਡਡ ਬਾਈ ਲਵਜੀਤ ਕੰਗ, ਜਿਹੜਾ ਇਸ ਟਾਈਮ ਯੂ ਐਸ ਏ ਬੈਠਾ ਹੈ, ਉਹਨੇ ਆਪਣੇ ਜਿਹੜੇ ਲੋਕਲ ਫੁੱਟ ਸੋਲਜਰਸ ਹੈ ਉਹਨਾਂ ਨੂੰ ਹਾਇਰ ਕਰਕੇ, ਰੈਕੀ ਕਰਾ ਕੇ, ਕੋਈ ਬਹੁਤ ਹੀ ਸੈਂਸੇਸ਼ਨਲ ਕਿਡਨੈਪਿੰਗਸ ਕਰਕੇ ਰੈਂਸਮ ਲੈਣ ਦਾ ਪਲਾਨ ਕੀਤਾ ਸੀਗਾ। ਉਹ ਅਸੀਂ ਟਾਈਮਲੀ ਸਾਡੀ C I A team headed by S P D Pragya Jain madam ਔਰ ਇੰਚਾਰਜ C I A S H O ਸਦਰ ਖੰਨਾ, ਇਹਨਾਂ ਸਾਰਿਆਂ ਨੇ ਰਲ ਕੇ ਬਹੁਤ ਵੱਡਾ ਮੋਡਿਊਲ ਬਸਟ ਕੀਤਾ ਸੀ, ਜਿਹਦੇ ਨਾਲ ਬਹੁਤ ਵੱਡੀਆਂ ਸੈਂਸੇਸ਼ਨਲ ਕ੍ਰਾਈਮ ਪ੍ਰੀਐਮਪਟ ਹੋ ਗਏ ਸੀ, ਪਹਿਲਾਂ ਹੀ ਪ੍ਰੀਵੈਂਟ ਹੋ ਚੁੱਕੇ ਸੀਗੇ। ਉਹਦੇ 'ਚ ਅਸੀਂ ਛੇ ਦੋਸ਼ੀ ਅਰੈਸਟ ਕੀਤੇ ਹੈ ਤੇ ਤੇਰਾਂ ਪਿਸਟਲ ਰਿਕਵਰ ਹੋਏ ਸੀਗੇ। ਉਹਦੇ ਹੀ ਅੱਗੇ ਤਫਤੀਸ਼ 'ਚ ਸ- ਸਾਨੂੰ ਇੱਕ ਹੋਰ ਅ, ਦੋਸ਼ੀ ਅਸੀਂ ਗ੍ਰਿਫਤਾਰ ਕੀਤਾ ਹੈ। ਇਸ ਪਾਸੋਂ ਵੀ ਤਿੰਨ ਅਸਲੇ ਬੱਤੀ ਬੋਰ ਔਰ ਤਿੰਨ ਮੈਗਜ਼ੀਨ ਬਰਾਮਦ ਕੀਤੇ ਗਏ ਹੈ। ਇਹਦੀ ਡਿਟੇਲ 'ਚ ਮੈਂ ਦੱਸਣਾ ਚਾਹਾਂਗੀ ਕਿ ਜਿਹੜਾ ਅ, ਉਸ ਕੇਸ 'ਚ ਅਕਿਊਜ਼ ਸੀਗਾ ਕਮਲਜੀਤ ਸਿੰਘ ਉਰਫ ਕੈਮ, ਜਿਹੜਾ ਅ, ਕਪੂਰਥਲਾ ਦਾ ਰਹਿਣ ਵਾਲਾ ਹੈ, ਉਹਦੀ ਪੁੱਛਗਿੱਛ 'ਚ ਪਤਾ ਲੱਗਿਆ ਸੀ ਕਿ ਇੱਕ ਮਨਪ੍ਰੀਤ ਸਿੰਘ ਉਰਫ ਮਨੀ, ਜਿਹੜਾ ਵਾਸੀ ਬਸਤੀ ਥਾਣਾ ਸਦਰ ਫਾਜ਼ਿਲਕਾ, ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਹੈ, ਅ, ਇਹ ਵੀ ਜਿਹੜਾ ਲਵਜੀਤ ਕੰਗ ਹੈ ਯੂ ਐਸ ਏ ਬੈਠਾ, ਉਹਦੇ ਸੰਪਰਕ 'ਚ ਹੈਗਾ ਔਰ ਇਹਦੀ ਮੋਡਸ ਆਪਰੈਂਡੀ ਸੀ ਕਿ ਅਰਲੀ ਮਾਰਨਿੰਗ ਦੋ ਤੋਂ ਪੰਜ ਵਜੇ ਦੇ ਕਰੀਬ ਅ, ਇਸ ਤਰ੍ਹਾਂ ਐਕਟਿਵ ਹੋ ਕੇ ਨਜਾਇਜ਼ ਅਸਲੇ ਸਪਲਾਈ ਕਰਦਾ ਸੀਗਾ। ਔਰ ਇਸ ਬਿਹਾਫ ਤੇ ਅਸੀਂ ਇਸ ਨੂੰ ਇਸ ਕੇਸ 'ਚ ਸਾਡਾ ਜਿਹੜਾ ਐਫ ਆਈ ਆਰ ਨੰਬਰ ਚੁਤਾਲੀ ਹੈ, ਉਹਦੇ 'ਚ ਨਾਮਜ਼ਦ ਕੀਤਾ ਹੈ। ਔਰ ਡਿਊਰਿੰਗ ਤਫਤੀਸ਼ ਅਸੀਂ ਚੌਦਾਂ ਔਰ ਪੰਦਰਾਂ ਮਾਰਚ ਦੀ ਦਰਮਿਆ ਦਰਮਿਆਨੀ ਰਾਤ ਨੂੰ ਇਹ ਜਿਹੜਾ ਮਨਪ੍ਰੀਤ ਉਰਫ ਮਨੀ ਹੈ, ਇਹਨੂੰ ਅਸੀਂ ਫਾਜ਼ਿਲਕਾ ਤੋਂ ਅਰੈਸਟ ਕੀਤਾ ਹੈ ਤੇ ਇਸ ਤੋਂ ਸਾਨੂੰ ਇਨੀਸ਼ੀਅਲੀ ਇੱਕ ਪਿਸਤਲ ਬਰਾਮਦ ਹੋਈ ਸੀ ਔਰ ਬਾਅਦ 'ਚ ਡਿਊਰਿੰਗ ਰਿਮਾਂਡ ਸਾਨੂੰ ਦੋ ਹੋਰ ਵੈਪਨ ਬਰਾਮਦ ਹੋਏ। ਸੋ ਕੁੱਲ ਮਿਲਾ ਕੇ ਸਾਨੂੰ ਇਸ ਤੋਂ ਛੇ ਤਿੰਨ ਅਸਲੇ ਔਰ ਤਿੰਨ ਮੈਗਜ਼ੀਨ ਬਰਾਮਦ ਹੋਏ। ਇਸ ਤਰ੍ਹਾਂ ਸਾਡੀ ਇਸ ਕੇਸ 'ਚੋਂ ਟੋਟਲ ਸੋਲਾਂ ਅਸਲੇ, ਸੋਲਾਂ ਮੈਗਜ਼ੀਨ ਔਰ ਤਿੰਨ ਜਿੰਦਾ ਰਾਉਂਡ ਬਰਾਮਦ ਹੋਏ। ਔਰ ਜਿਹੜਾ ਇਹ ਮਨਪ੍ਰੀਤ ਮਨੀ ਹੈ, ਇਹਦੇ ਤੇ ਪਹਿਲਾਂ ਵੀ ਦੋ ਅ, ਪਰਚੇ ਦਰਜ ਹੈ। ਇੱਕ ਅ, ਰਾਜਸਥਾਨ 'ਚ ਜੈਪੁਰ 'ਚ ਲੌਜ ਸੀਗਾ, ਉਸ ਕੇਸ 'ਚ ਵੀ ਇਹਦੇ ਤੋਂ ਚਾਰ ਪਿਸਤਲ ਬਰਾਮ ਪਿਸਟਲਸ ਬਰਾਮਦ ਹੋਏ ਸੀ। ਇਸੇ ਤਰ੍ਹਾਂ ਇੱਕ ਮੁਕੱਦਮਾ ਥਾਣਾ ਜਨਕਪੁਰੀ ਦਿੱਲੀ 'ਚ ਵੀ ਰਜਿਸਟਰਡ ਹੈ, ਜਿਹਦੇ 'ਚੋਂ ਵੀ ਇਹਦੇ ਤੋਂ ਪੰਜ ਪਿਸਟਲ ਬਰਾਮਦ ਹੈ।
ਤੇ ਮੈਡਮ ਜੀ, ਕਿਸ ਤਰ੍ਹਾਂ ਸੰਪਰਕ ਚ ਆਇਆ ਸੀ ਯੂ ਐਸ ਏ ਬੈਠੇ ਗੈਂਗਸਟਰ ਦੇ ਜੀ?
ਸੋ ਇਹ ਜੀ ਜਿਵੇਂ ਕਿ ਸਾਡੇ ਪਿਛ ਪਹਿਲਾਂ ਤੁਹਾਨੂੰ ਮੈਂ ਦੱਸਿਆ ਸੀ ਕਿ ਲਵਜੀਤ ਕੰਗ ਨਾਲ ਇਹ ਥਰੂ ਵਰਚੁਅਲ ਮੀਡੀਅਮ ਔਰ WhatsApp ਇਨਕ੍ਰਿਪਟਡ ਮੋਡ 'ਚ ਆਉਂਦੇ ਸੀਗੇ, ਇਸੇ ਤਰ੍ਹਾਂ ਹੀ ਇਹ ਵੀ ਉਹਦੇ ਨਾਲ, ਲਵਜੀਤ ਕੰਗ ਨਾਲ ਇਨ ਟੱਚ ਸੀਗਾ।
ਮੈਮ, ਜਿਹੜੇ ਅਸਲੇ ਹੈਗੇ ਨੇ ਇੰਪੋਰਟਡ ਸੀਗੇ ਜਾਂ ਫਿਰ ਜਿਹੜੇ ਹੈਗੇ ਨੇ ਦੇਸੀ ਉਹ ਹੈਗੇ ਨੇ?
ਤੇ ਜਿਹੜੇ ਆ
ਨਹੀਂ ਜੀ, ਇੰਪੋਰਟਡ ਨਹੀਂ ਹੈ, ਦੇਸੀ ਹੈ।
ਸਰ, ਇਹ ਪਤਾ ਲੱਗਿਆ ਕਿੱਥੋਂ ਲਿਆਂਦੇ ਸੀ ਅਸਲੇ?
ਸੀ, ਇਹ ਤਾਂ ਹਲੇ ਅਸੀਂ ਫਰਦਰ ਰਿਮਾਂਡ 'ਚ ਚੈੱਕ ਕਰਾਂਗੇ, ਬਟ ਅਦਰਵਾਈਜ਼ ਇਹ ਲੋਕਲ ਹੈ, they are not foreign made.
Madam, ਕਿੰਨੀ ਕੁ ਏਜ ਹੈ ਇਹਦੀ?
ਯੰਗ ਲੜਕਾ ਹੈ ਜੀ, ਬਹੁਤ ਜ਼ਿਆਦਾ ਉਮਰ ਤਾਂ ਨਹੀਂ ਹੈ।
ਤੇ ਮੈਡਮ ਜੀ, ਇਸ ਕੇਸ 'ਚ ਹੁਣ ਕਿੰਨੇ ਬੰਦੇ ਰਹਿ ਗਏ ਨੇ ਜਿਨ੍ਹਾਂ ਦੀ ਭਾਲ ਜਾਰੀ ਹੈ ਜੀ?
ਸੀ, ਇੱਕ ਤਾਂ ਜਿਹੜਾ ਨੋਮੀਨੇਟਡ ਹੈ ਲਵਜੀਤ ਕੰਗ, ਉਹ ਤਾਂ ਯੂ ਐਸ ਏ ਬੈਠਾ ਹੋਇਆ, he has been nominated. ਉਹ ਅਸੀਂ ਆਪਣਾ ਡਿਊ ਪ੍ਰੋਸੈਸ ਆਫ ਲਾਅ ਨਾਲ ਇਹਨੂੰ ਫਿਗਰ ਕਰਾਂਗੇ। ਬਾਕੀ ਤਾਂ ਇਹਦੇ 'ਚ ਲੋਕਲ ਤਾਂ ਅਸੀਂ ਸਾਰੇ ਅਰੈਸਟ ਕਰ ਲਏ।